ਅੱਜ ਆਪਾਂ ਫੇਰ ਬਣਾਇਆ ਚਲਾਈ ਦਾ ਸਾਗ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਵੀ ਸਬਜ਼ੀਆਂ ਬਹੁਤ ਜ਼ਿਆਦਾ ਮਹਿੰਗੀਆਂ ਹੋ ਗਈਆਂ, ਕੱਦੂ ਤਾਂ ਸੌ ਦੇ ਲਵੇ ਵਗ ਗਿਆ। ਅਤੇ ਇਸ ਕਰਕੇ ਦੇਖੋ ਆਪਾਂ ਨੂੰ ਐਂ ਹੁੰਦਾ ਵੀ ਘਰੋਂ ਹੀ ਜੇ ਕੋਈ ਸਬਜ਼ੀ ਬਣ ਜੇ ਤਾਂ ਠੀਕ ਆ। ਇਸ ਕਰਕੇ ਆਪਾਂ ਨੇ ਦੇਖੋ ਚਲਾਈ ਆਪਣੇ ਘਰੇ ਲੱਗੀ ਪਈ ਸੀ, ਉਹ ਆਪਾਂ ਨੇ ਤੋੜ ਲਈ। ਪਹਿਲਾਂ ਆਪਾਂ ਨੇ ਦੇਖੋ ਚੰਗੀ ਤਰ੍ਹਾਂ ਰਿੰਨ ਲਈ ਸੀ, ਫਿਰ ਆਪਾਂ ਨੇ ਉਹਨੂੰ ਸਮਝ ਲਓ ਘੋਟ ਲਿਆ ਚਲਾਈ ਨੂੰ। ਫਿਰ ਆਪਾਂ ਉਸ ਤੋਂ ਬਾਅਦ ਲਾਉਣੇ 'ਤੇ ਤੜਕਾ। ਇੱਕ ਸਾਈਡ ਆਪਾਂ ਨੇ ਦੁੱਧ ਧਰ ਰੱਖਿਆ, ਦੇਖੋ ਤੜਕਾ ਹੁਣ ਆਪਾਂ ਨੇ ਲਾ ਤਾ, ਕਿਉਂਕਿ ਨਾਲ ਦੀ ਨਾਲ ਦੋਨੇ ਕੰਮ ਹੋ ਜਾਂਦਾ, ਠੀਕ ਆ, ਅਤੇ ਕੰਮ ਛੇਤੀ ਨਿਬੜ ਜਾਂਦਾ ਗਾ ਇਸ ਕਰਕੇ। ਅਤੇ ਉਸ ਤੋਂ ਬਾਅਦ ਦੇਖੋ ਇਹ ਆਪਾਂ ਨੇ ਨਾ ਲਿਆਤੇ ਸੀ ਬੀ, ਇਹ ਬੀ ਲਿਆਂਦੇ ਸੀਗੇ ਆਪਾਂ ਨੇ ਸਮਝ ਲਓ ਇਹਦੇ ਖੱਖੜੀ ਦੇ। ਅਤੇ ਜਿਹੜੇ ਬੀ ਆ ਇਹ ਸਿਰਫ ਇਹ ਤੀਹ ਰੁਪਈਆਂ ਦੇ ਦਿੱਤੇ, ਦਸ ਗ੍ਰਾਮ ਹੀ ਦਿੱਤੇ। ਅਤੇ ਉਸ ਤੋਂ ਬਾਅਦ ਇਹ ਨਾਲ ਹੈਗਾ ਕਰੇਲਿਆਂ ਦੇ ਬੀਜ, ਅਤੇ ਜਿਹੜੇ ਦੂਜੇ ਬੀਜ ਆ ਉਹ ਘਰੇ ਖੱਖੜੀਆਂ ਲਿਆਂਦੀਆਂ ਸੀ। ਮੈਂ ਸੋਚਿਆ, ਮੈਂ ਕਿਹਾ ਆਪਾਂ ਉਹ ਬੀਜ ਸੁਕਾ ਲੈਂਦੇ ਆਂਗੇ, ਤਾਂ ਉਸੇ ਤੋਂ ਹੀ ਬੀਜ ਆਪਾਂ ਤਿਆਰ ਕਰਾਂਗੇ, ਅਤੇ ਨਾ ਉਹ ਸਸਤਾ ਹੋ ਜਾਂਦਾ, ਸਮਝ ਲਓ ਖੱਖੜੀ ਖਾਧੀ ਜਾਂਦੀ, ਬੀਜ ਆਪਾਂ ਰੱਖ ਲੈਂਦੇ ਆਂਗੇ। ਉਸ ਤੋਂ ਬਾਅਦ ਇਹ ਕਰੇਲੇ ਆਪਾਂ ਨੇ ਪਹਿਲਾਂ ਲਾਏ ਸੀ, ਗਰਮੀ 'ਚ ਸੀ ਬਾਹਲੀ ਉਦੋਂ ਜਦੋਂ ਕਰੇਲੇ ਲਾਏ ਆ, ਪਰ ਇਹ ਦੋ ਕੁ ਵੇਲਾਂ ਹੀ ਹੋਈਆਂ ਨੇ। ਇੱਥੇ ਕਰੇਲੇ ਲੱਗ ਰਹੇ ਆ, ਦੋ ਤਾਂ ਇਹ ਲੱਗ ਰਿਹਾ ਅਤੇ ਇੱਕ ਹੋਰ ਲੱਗ ਰਿਹਾ ਆਹ ਸੀ, ਦੇਖੋ ਇੱਕ ਇੱਧਰ ਲੱਗ ਰਿਹਾ ਹੈਗਾ, ਅਤੇ ਯਾਨੀ ਕਿ ਕਈ ਕਰੇਲੇ ਆਪਣੇ ਲੱਗ ਰਹੇ ਹੈਗੇ। ਅਤੇ ਇਹ ਦੇਖੋ ਛੋਟੇ ਛੋਟੇ ਪਿੱਦੇ ਪਿੱਦੇ ਜਿਹੇ ਕਰੇਲੇ ਲੱਗ ਰਹੇ ਆ, ਨਿੱਕੇ ਨਿੱਕੇ ਜਿਹੇ ਸੋਹਣੇ ਲੱਗਦੇ ਆ, ਛੋਟੇ ਛੋਟੇ ਆ, ਦੇਖੋ ਕਿੰਨੇ ਵਧੀਆ ਲੱਗਦੇ ਹੈਗੇ ਖੇਡਾਂ ਜੀਆਂ। ਅਤੇ ਉਸ ਤੋਂ ਬਾਅਦ ਦੇਖੋ ਇਹ ਵੀ ਦੋ ਤਿੰਨ ਦਿਨਾਂ ਤੱਕ ਇਹ ਵੀ ਪੱਕ ਜਾਣਗੇ, ਯਾਨੀ ਕਿ ਇਹ ਵੱਡੇ ਹੋ ਜਾਣਗੇ, ਅਤੇ ਹਜੇ ਛੋਟੇ ਆ, ਯਾਨੀ ਕਿ ਉਹਨਾਂ ਦੀ ਆਪਾਂ ਦਾਲ ਇਹ ਧਰ ਸਕਦੇ ਆਂਗੇ। ਅਤੇ ਉਸ ਤੋਂ ਬਾਅਦ ਇੱਧਰ ਚਿੱਬੜ ਲੱਗ ਰਹੇ ਹੈਗੇ। ਦੇਖੋ ਚਿੱਬੜ ਆ ਜਿਹੜੇ, ਇਹਨਾਂ ਦੀ ਬੇਲ ਨਾ ਜਾਲੀਆਂ ਜਿਹੀਆਂ ਪਈਆਂ ਸੀ ਘਰੇ, ਆਪਾਂ ਉਹਨਾਂ ਦੇ ਉੱਪਰ ਚੜ੍ਹਾਤੀ ਵੀ ਇਹਨੂੰ ਹਵਾ ਲੱਗੂਗੀ। ਅਤੇ ਇਸੇ ਤਰ੍ਹਾਂ ਹੀ ਦੇਖੋ ਆਪਾਂ ਬੂਟਿਆਂ ਨੂੰ ਸੰਭਾਲ ਸਕਦੇ ਆਂਗੇ। ਇਹ ਆਪਣੀ ਹੈਗੀ ਅੱਜ ਦੀ ਵੀਡੀਓ, ਅਤੇ ਵਧੀਆ ਲੱਗੀ ਹੁੰਦੀ ਆ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਸ ਤਰ੍ਹਾਂ ਲੱਗੀ, ਕਿਉਂਕਿ ਜਿੱਦਾਂ ਦਾ ਪਿੰਡਾਂ ਦਾ ਰਹਿਣ ਸਹਿਣ ਹੁੰਦਾ ਇਹ ਆਪਾਂ ਤੁਹਾਨੂੰ ਦਿਖਾਉਂਦੇ ਵੀ ਕਿਸ ਤਰ੍ਹਾਂ ਦਾ ਆਪਾਂ ਰਹਿੰਦੇ ਹਾਂ, ਖੁੱਲ੍ਹਾ ਵਾਤਾਵਰਨ ਹੁੰਦਾ ਆਪਣਾ। ਅਤੇ ਅੱਜ ਦੀ ਆਪਣੀ ਵੀਡੀਓ ਵੀਡੀਓ ਦੇਖਣ।